बच्चे टंकियों पे चढ़े रहते थे, कहते थे नौकरी पक्की कर दो ना। अब कोई बच्चा आपको टंकी पे चढ़ा हुआ नहीं मिलेगा, सारे बच्चे आपको काम करते हुए मिलेंगे।
ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤ ਹਾਂ, ਮੈਨੂੰ ਪਤਾ ਟੀਚਰਾਂ ਦਾ ਦਰਦ ਕੀ ਹੁੰਦਾ, ਮੈਨੂੰ ਪਤਾ ਇਹਨਾਂ ਬੱਚਿਆਂ ਦਾ ਦਰਦ ਕੀ ਹੁੰਦਾ। ਅੱਜ ਉਹੀ ਮਾਸਟਰ ਮਹਿੰਦਰ ਸਿੰਘ ਦੇ ਪੁੱਤ ਦੀਆਂ ਅੱਖਾਂ ਦੇ ਉੱਤੇ ਕਾਲੀ ਪੱਟੀ ਬੰਨ੍ਹ ਚੁੱਕੀ ਆ।
ਇਹ ਪੰਜਾਬ ਸਰਕਾਰ ਦੇ ਹਾਲਾਤ।
ਜੇਕਰ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੁੰਦੇ ਜਾਂ ਉਹਨਾਂ ਨੇ ਜੋ ਵਾਅਦੇ ਕੀਤੇ ਸੀਗੇ, ਜਿਨ੍ਹਾਂ ਦੇ ਉੱਤੇ ਸਰਕਾਰ ਬਣਾਈ ਸੀ, ਇਹਨਾਂ ਦੇ ਨਾਲ ਵਾਅਦਾ ਹੋਇਆ ਸੀਗਾ ਕਿ ਭਾਈ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਜੋ ਪਿਛਲਿਆਂ ਨੇ ਨਹੀਂ ਕੀਤਾ, ਤਾਂ ਇਹ ਅੱਜ ਨਹੀਂ ਹੋਣਾ ਸੀਗਾ। ਇਹ ਪਹਿਲੀ ਵਾਰ ਨਹੀਂ ਹੋਇਆ, ਹਰ ਵਾਰ ਹੋ ਚੁੱਕਿਆ। ਸੰਗਰੂਰ ਕਿੰਨੇ ਵਾਰੀ ਕੁੱਟੇ ਜਾ ਚੁੱਕੇ ਆ। ਇੱਕ ਵਾਰ ਤੁਹਾਨੂੰ ਯਾਦ ਹੋਣਾ, ਖੇਤਾਂ ਦੇ ਵਿੱਚ ਭਜਾ ਭਜਾ ਪੁਲਿਸ ਵਾਲੇ ਨੇ ਕੁੱਟਿਆ ਸੀਗਾ। ਇੱਕ ਉਹ ਵੀਡੀਓ ਬਹੁਤ ਵਾਇਰਲ ਹੋਈ ਸੀ, ਇੱਕ ਪੁਲਿਸ ਮੁਲਾਜ਼ਮ ਇੱਕ ਜਿਵੇਂ ਕਹਿ ਦਈਏ ਨਾ ਅੱਖਾਂ ਮੀਚ ਕੇ ਬੈਠਣ ਵਾਲੀ ਗੱਲ ਆ ਵੀ ਬਿੱਲੀ ਅੱਖਾਂ ਮੀਚ ਕੇ ਬੈਠੀ ਆ, ਭਾਈ ਮੈਨੂੰ ਤਾਂ ਕੁਛ ਦੀਂਹਦਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂਗਾ। 75 ਸਾਲਾਂ ਦਾ ਲੁੱਟਿਆ ਪੰਜਾਬ ਇਹਨਾਂ ਨੇ, ਅਸੀਂ ਪੰਜਾਬ ਨੂੰ ਸੁਖੀ ਕਰਨਾਗਾ। ਇਹ ਕਰਜ਼ਾ ਲਾਹੁਣ ਦੀਆਂ ਗੱਲਾਂ ਕਰਦੇ ਸੀ, ਅੱਜ ਕਰਜ਼ਾ ਹੋਰ ਵੱਧ ਗਿਆ। ਤਾਂ ਪੰਜਾਬ ਤਾਂ ਤਰਾਹ ਤਰਾਹ ਕਰ ਰਿਹਾ ਹੈਗਾ ਤੇ ਸਾਰੀ ਸਰਕਾਰ ਕਿੱਥੇ ਤੁਰੀ ਫਿਰਦੀ ਹੈ?
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਵੀ ਪੰਜਾਬ ਤੋਂ ਖੁਸ਼ਹਾਲ ਦੇਸ਼ ਹੀ ਨਹੀਂ ਹੈ ਕੋਈ।
ਉਹ ਤਾਂ ਕਹਿੰਦੇ ਰੰਗਲਾ ਪੰਜਾਬ ਵੀ ਬਣਾਉਣਾਗਾ।
ਬਿਲਕੁਲ।
ਪਰ ਅੱਜ ਮੁੱਖ ਮੰਤਰੀ ਸਾਹਿਬ, ਮੈਨੂੰ ਲੱਗਦਾ ਸ਼ਾਇਦ ਤੁਹਾਡੇ ਪਿਤਾ ਨੂੰ ਵੀ ਦੁੱਖ ਲੱਗ ਰਿਹਾ ਹੋਣਾ ਕਿ ਯਾਰ ਜਿਸ ਪ੍ਰੋਫੈਸ਼ਨ ਦੇ ਵਿੱਚੋਂ ਮੈਂ ਸੀਗਾ, ਮੇਰੇ ਪ੍ਰੋਫੈਸ਼ਨ ਦੇ ਹੀ ਕਿੱਤੇ ਦੇ ਧੀਆਂ ਪੁੱਤ ਆਏ ਸੀ ਆਪਣੇ ਹੱਕ ਲੈਣ ਦੇ ਲਈ, ਇੱਕ ਉਮੀਦ ਲੈ ਕੇ ਆਏ ਸੀ, ਪਰ ਉਹਨਾਂ ਨੂੰ ਮਿਲਿਆ ਕੀ? ਡਾਂਗਾਂ, ਸੋਟੀਆਂ।
ਰਾਜਦੀਪ, ਗਿੱਦੜਬਾਹਾ ਰੈਲੀ ਤੇ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੋਨੋਂ ਆਏ ਤੇ ਨਾਲ ਹੀ ਟੀਚਰ ਆਏ, ਉਹਨਾਂ ਨੂੰ ਆਪਦੀ ਆਪਦੀ ਜਿਹੜੀ ਦੁੱਖ ਸੀਗੀ ਉਹ ਜ਼ਾਹਿਰ ਕਰਨ ਆਏ, ਪਰ ਟੀਚਰਾਂ ਨਾਲ ਜੋ ਵਿਵਹਾਰ ਕੀਤਾ ਗਿਆ, ਉਹਨਾਂ ਨੂੰ ਧੂ ਧੂ ਕੇ ਬੱਸ 'ਚ ਸੁੱਟਿਆ ਗਿਆ, ਕੁੱਟਿਆ ਗਿਆ, ਲਾਠੀ ਚਾਰਜ ਹੋਇਆ ਟੀਚਰਾਂ ਤੇ, ਕਿਵੇਂ ਦੇਖਦੇ ਹੋ?
ਦਰਅਸਲ ਨਾ ਜਗਪ੍ਰੀਤ, ਇਹ ਨਾ ਥਾਵਾਂ ਬਦਲੀਆਂ ਨੇ।
ਜੀ।
ਇਹ ਨਹੀਂ ਕਹਿ ਸਕਦੇ ਵੀ ਆਪਾਂ ਹੁਣ ਹੋਇਆਗਾ, ਇਹ ਤਾਂ ਪਹਿਲਾਂ ਪਟਿਆਲੇ, ਕਦੇ ਪਟਿਆਲੇ, ਫਿਰ ਸੰਗਰੂਰ, ਪਹਿਲਾਂ ਆਪਣੇ ਉਧਰ ਬਾਦਲ, ਇਹ ਥਾਵਾਂ ਬਦਲਦੀਆਂ ਰਹੀਆਂ।
ਸੰਗਰੂਰ ਬੜੀ ਦੇਰ ਰਿਹਾ ਜੀ।
ਇਹ ਤਾਂ ਵਿਚਾਰਿਆਂ ਦੇ ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਗੇ, ਇਹਨਾਂ ਦੇ ਤਾਂ ਆਪਾਂ ਕਹਿ ਦਈਏ ਕਿਸਮਤ ਹੀ ਮਾੜੀ ਆ ਕਿ ਇਹ ਪੰਜਾਬ 'ਚ ਜੰਮ ਪਏ ਤੇ ਇਹਨਾਂ ਨੂੰ ਇਹੋ ਜਿਹੇ ਹੁਕਮਰਾਨ ਸਾਨੂੰ ਮਿਲ ਰਹੇ ਆ। ਜਿਹੜੀਆਂ ਸਰਕਾਰਾਂ ਨੂੰ ਭੰਡ ਕੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਅਹੁਦੇ ਦੇ ਉੱਤੇ ਬੈਠੇ, ਸਰਕਾਰ ਬਣਾਈ ਆਮ ਆਦਮੀ ਪਾਰਟੀ ਨੇ, ਬਦਲਾਅ ਲੈ ਕੇ ਆਂਦਾ, ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀ, ਹਮੇਸ਼ਾ ਆਪਣੇ ਭਾਸ਼ਣਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਸੀ ਕਿ ਦੇਖੋ ਜੀ ਟੀਚਰ ਜਾਂਦੇ ਆ, ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਗੀਆਂ, ਮੈਂ ਮਾਸਟਰ ਮਹਿੰਦਰ ਸਿੰਘ ਦਾ ਪੁੱਤ ਹਾਂ, ਮੈਨੂੰ ਪਤਾ ਟੀਚਰਾਂ ਦਾ ਦਰਦ ਕੀ ਹੁੰਦਾ, ਮੈਨੂੰ ਪਤਾ ਇਹਨਾਂ ਬੱਚਿਆਂ ਦਾ ਦਰਦ ਕੀ ਹੁੰਦਾ। ਅੱਜ ਉਹੀ ਮਾਸਟਰ ਮਹਿੰਦਰ ਸਿੰਘ ਦੇ ਪੁੱਤ ਦੀਆਂ ਅੱਖਾਂ ਦੇ ਉੱਤੇ ਕਾਲੀ ਪੱਟੀ ਬੰਨ੍ਹ ਚੁੱਕੀ ਆ।
ਜਦੋਂ ਉਹ ਕਿਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਵੀ ਜਾਂਦਾ, ਕਿਸੇ ਨੇ ਮੰਗ ਪੱਤਰ ਵੀ ਦੇਣਾ, ਤਾਂ ਐਡੀ ਵੱਡੀ ਸੁਰੱਖਿਆ ਲੱਗੀ ਹੁੰਦੀ ਹੈ। ਤੇ ਜੋ ਅੱਜ ਵੀਡੀਓ ਸਾਹਮਣੇ ਆਈ ਹੈ ਯਾਰ, ਬੜੀ ਹੀ ਸ਼ਰਮਨਾਕ ਕਰ ਦੇਣ ਵਾਲੀ ਇਹ ਘਟਨਾ ਹੈਗੀ, ਜਿਸ ਤਰੀਕੇ ਨਾਲ ਕੁੱਟਿਆ ਗਿਆ। ਖਾਸ ਗੱਲ ਨਾ ਉਹ ਵੀਡੀਓ 'ਚ ਇੱਕ ਚੀਜ਼ ਹੋਰ ਦੇਖਿਓ, ਇੱਕ ਹੈਂਡੀਕੈਪ ਟੀਚਰ ਵੀ ਆ, ਇੰਨਾ ਵੀ ਲਿਹਾਜ਼ ਨਹੀਂ ਰੱਖਿਆ ਯਾਰ ਵੀ ਇੱਕ ਹੈਂਡੀਕੈਪ ਹੈਗਾ, ਤੁਸੀਂ ਉਹਨਾਂ ਨੂੰ ਊਂ ਫੜ ਕੇ ਸਾਈਡ ਤੇ ਕਰ ਦਿਓ, ਪਰ ਇੱਕ ਪਸ਼ੂਆਂ ਤਰ੍ਹਾਂ ਚਾਰ ਚਾਰ ਬੰਦੇ ਲੱਗੇ ਹੋਏ ਆ, ਚੱਕ ਕੇ ਲੈ ਕੇ ਜਾ ਰਹੇ ਆ। ਇਹ ਸਰਕਾਰ ਦੀ ਜੋ ਕਾਰਜਕਾਰੀ ਆ ਉਸ ਦੇ ਉੱਤੋਂ ਪਰਦਾ ਚੱਕਦੀ ਆ। ਜੇਕਰ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਹੁੰਦੇ ਜਾਂ ਉਹਨਾਂ ਨੇ ਜੋ ਵਾਅਦੇ ਕੀਤੇ ਸੀਗੇ, ਜਿਨ੍ਹਾਂ ਦੇ ਉੱਤੇ ਸਰਕਾਰ ਬਣਾਈ ਸੀ, ਇਹਨਾਂ ਦੇ ਨਾਲ ਵਾਅਦਾ ਹੋਇਆ ਸੀਗਾ ਕਿ ਭਾਈ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤੁਹਾਨੂੰ ਨੌਕਰੀਆਂ ਦੇਵਾਂਗੇ, ਜੋ ਪਿਛਲਿਆਂ ਨੇ ਨਹੀਂ ਕੀਤਾ, ਤਾਂ ਇਹ ਅੱਜ ਨਹੀਂ ਹੋਣਾ ਸੀਗਾ। ਤੇ ਦੂਜਾ, ਜੇਕਰ ਤੁਸੀਂ ਅੱਜ ਗਿੱਦੜਬਾਹਾ ਜਾ ਕੇ ਘਰ ਘਰ ਇਹ ਗੱਲ ਕਹਿ ਰਹੇ ਹੋ, ਅੱਜ ਚੋਣਾਂ ਦੇ ਵਿੱਚ ਪੂਰਾ ਜ਼ੋਰ ਲਾ ਰਹੇ ਹੋ, ਤੇ ਇੱਕ ਪਾਸੇ ਆਪਣੇ ਹੀ ਧੀਆਂ ਪੁੱਤਾਂ ਦੇ ਉੱਤੇ ਜਿਸ ਤਰੀਕੇ ਦਾ ਲਾਠੀ ਚਾਰਜ ਹੋ ਰਿਹਾ, ਤਾਂ ਇਹ ਬਦਲਾਅ ਹੀ ਆ ਜਿਹੜਾ ਲਿਆਂਦਾ ਲੋਕਾਂ ਨੇ, ਤੇ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਆ ਬਦਲਾਅ।
ਪਰ ਕੇਜਰੀਵਾਲ ਦਾ ਤਾਂ ਬਿਆਨ ਹੈ ਕਿ ਜਿਹੜੇ ਸਕੂਲ ਗਿੱਦੜਬਾਹੇ ਦੇ ਨਹੀਂ ਸਹੀ, ਉਹਨਾਂ ਨੂੰ ਸਹੀ ਵੀ ਕੀਤੇ ਜਾਣਗੇ, ਨਵੇਂ ਸਕੂਲ ਬਣਾਏ ਜਾਣਗੇ, ਹਸਪਤਾਲ ਨੂੰ ਸੁਧਾਰਿਆ ਜਾਏਗਾ ਤਾਂ ਕਿ ਅਮੀਰ ਆਦਮੀ ਵੀ ਜਿਹੜਾ ਉਹ ਹਸਪਤਾਲ, ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾ ਸਕੇ।
ਇਹ ਨਾ ਬਿਆਨ ਨੇ ਇਕੱਲੇ।
ਤੇ ਦੂਜੇ ਪਾਸੇ ਜੇ ਆਪਾਂ ਦੇਖਿਆ ਜਾਏ, ਇੱਕ ਪਾਸੇ ਤਾਂ ਸਪੀਚ ਚੱਲ ਰਹੀ ਹੈ ਕੇਜਰੀਵਾਲ ਦੀ, ਦੂਜੇ ਪਾਸੇ ਦੇਖਿਆ ਜਾਏ ਤਾਂ ਟੀਚਰਾਂ ਨੂੰ ਕੁੱਟਿਆ ਜਾ ਰਿਹਾ ਉੱਥੇ।
ਇਹ ਤਾਂ ਦੂਰ ਦੀ ਗੱਲ ਛੱਡੋ ਤੁਸੀਂ, ਕਿਸੇ ਨੇ ਆਮ ਮਿਲਣ ਜਾਣਾ ਹੋਵੇ ਨਾ, ਉਹਨੂੰ ਉਹ ਕਰ ਦਿੱਤਾ ਜਾਂਦਾ। ਮੈਨੂੰ ਯਾਦ ਆ ਪਿੱਛੇ ਜੇ ਲੋਕ ਸਭਾ ਚੋਣਾਂ ਵੇਲੇ ਮੁੱਖ ਮੰਤਰੀ ਸਾਹਿਬ ਗਿੱਦੜਬਾਹਾ ਗਏ ਸੀਗੇ, ਉਦੋਂ ਕਿਸੇ ਇੱਕ ਪੱਤਰਕਾਰ ਦੇ ਵੱਲੋਂ ਜਿਹੜਾ ਉਹਨਾਂ ਨੂੰ ਨਸ਼ੇ ਦੀਆਂ ਲਿਸਟਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਇੱਥੇ ਨਸ਼ਾ ਬਹੁਤ ਵਿਕ ਰਿਹਾ, ਅਫਸਰ ਵਿੱਚ ਰਲੇ ਹੋਏ ਆ, ਉਹਦੇ ਵਿੱਚ SSP ਤੱਕ ਦਾ ਨਾਮ ਸੀਗਾ ਉਸ ਲਿਸਟ ਦੇ ਅੰਦਰ, ਤੇ ਮੁੱਖ ਮੰਤਰੀ ਦੇ ਤੱਕ ਪਹੁੰਚਣ ਨਹੀਂ ਦਿੱਤਾ ਗਿਆ, ਉਹਨਾਂ ਨੂੰ ਪਹਿਲਾਂ ਹੀ ਨਜ਼ਰਬੰਦ ਕਰ ਦਿੱਤਾ ਗਿਆ, ਪਹਿਲਾਂ ਚੱਕ ਕੇ ਗ੍ਰਿਫਤਾਰੀ ਪਾ ਕੇ ਪਤਾ ਨਹੀਂ ਕਿੱਥੋਂ 50 ਕਿਲੋਮੀਟਰ ਦੂਰ ਜਾ ਕੇ ਕਿਸੇ ਪੁਲਿਸ ਸਟੇਸ਼ਨ ਸੁੱਟ ਦਿੱਤਾ।
ਜੀ ਜੀ ਜੀ।
ਇਹ ਪਹਿਲੀ ਵਾਰ ਨਹੀਂ ਹੋਇਆ, ਹਰ ਵਾਰ ਹੋ ਚੁੱਕਿਆ। ਸੰਗਰੂਰ ਕਿੰਨੇ ਵਾਰੀ ਕੁੱਟੇ ਜਾ ਚੁੱਕੇ ਆ। ਇੱਕ ਵਾਰ ਤੁਹਾਨੂੰ ਯਾਦ ਹੋਣਾ, ਖੇਤਾਂ ਦੇ ਵਿੱਚ ਭਜਾ ਭਜਾ ਪੁਲਿਸ ਵਾਲੇ ਨੇ ਕੁੱਟਿਆ ਸੀਗਾ। ਇੱਕ ਉਹ ਵੀਡੀਓ ਬਹੁਤ ਵਾਇਰਲ ਹੋਈ ਸੀ, ਇੱਕ ਪੁਲਿਸ ਮੁਲਾਜ਼ਮ ਇੱਕ ਜਿਹੜੀ ਮਹਿਲਾ ਟੀਚਰ ਸੀਗੀ ਉਹਨੂੰ ਖੇਤ ਦੇ ਵਿੱਚ ਭਜਾ ਭਜਾ ਕੁੱਟ ਰਿਹਾ, ਡੰਡੇ ਮਾਰਿਆ ਗਾ, ਉਦੋਂ ਵੀ ਕਾਫੀ ਜ਼ਿਆਦਾ ਉਹ ਹੋਇਆ ਸੀਗਾ। ਤਾਂ ਇਹ ਸਾਰਾ ਕੁਝ ਪਤਾ ਹੁੰਦਾ ਗਾ, ਟੀਚਰ ਜਾ ਰਹੇ ਆ ਵਿਰੋਧ ਕਰਨ, ਸਭ ਕੁਝ CID ਨੂੰ ਪਹਿਲਾਂ ਇਨਫੋਰਮੇਸ਼ਨ ਹੁੰਦੀ ਹੈ, ਸਭ ਕੁਝ ਮੁੱਖ ਮੰਤਰੀ ਨੂੰ ਪਤਾ ਲੱਗਦਾ, ਪਰ ਇਹ ਜਾਣਬੁੱਝ ਕੇ ਜਿਵੇਂ ਕਹਿ ਦਈਏ ਨਾ ਅੱਖਾਂ ਮੀਚ ਕੇ ਬੈਠਣ ਵਾਲੀ ਗੱਲ ਆ ਵੀ ਬਿੱਲੀ ਅੱਖਾਂ ਮੀਚ ਕੇ ਬੈਠੀ ਆ, ਭਾਈ ਮੈਨੂੰ ਤਾਂ ਕੁਝ ਦੀਂਦਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂਗਾ। ਇਹ ਸਿਰਫ ਦਿਖਾਵਾ, ਫੋਕੇ ਬਿਆਨਬਾਜ਼ੀ ਹੁੰਦੀ ਆ, ਸਟੇਜਾਂ ਦੇ ਉੱਤੇ ਚੜ੍ਹ ਕੇ ਆਮ ਘਰ ਦਾ ਕਹਿ ਕੇ, ਆਮ ਧੀਆਂ ਪੁੱਤ ਕਹਿ ਕੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਇਹ ਅਸਲ ਦੇ ਵਿੱਚ ਜਿਹੜੀ ਹੁਣ ਰਾਜਨੀਤੀ ਹੋ ਰਹੀ ਹੈ ਨਾ, ਪਹਿਲਾਂ ਰਾਜਨੀਤੀਆਂ ਹੁੰਦੀਆਂ ਸੀਗੀਆਂ ਇੱਕ ਦੂਜਿਆਂ ਨੂੰ ਜਿਵੇਂ ਭੰਡ ਕੇ, ਉਸੇ ਤਰੀਕੇ ਦੀ ਰਾਜਨੀਤੀ ਇਹਨਾਂ ਨੇ ਕੀਤੀ। 2022 ਦੇ ਵਿੱਚ ਤਾਂ ਪੰਜਾਬ ਦੇ ਲੋਕ ਜਿਹੜੇ ਕਹਿ ਦਈਏ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ, ਬਦਲਾਅ ਲਿਆ ਤਾਂ ਵੀ ਚਲੋ ਸੀਗਾ ਯਾਰ 75 ਸਾਲਾਂ ਤੋਂ ਅਸੀਂ ਦੋ ਹੀ ਦੇਖ ਰਹੇ ਹਾਂ, ਅਕਾਲੀ ਕਾਂਗਰਸੀ, ਅਕਾਲੀ ਕਾਂਗਰਸੀ। ਪਰ ਜਗਪ੍ਰੀਤ, ਜੋ ਹਾਲਾਤ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨਾ, ਤਾਂ ਚਾਰ ਜਿਮਨੀ ਚੋਣਾਂ ਦੇ ਵਿੱਚ ਲੋਕ ਜੇ ਜਾਗ ਗਏ, ਜੇ ਲੋਕਾਂ ਨੂੰ ਆਹ ਚੀਜ਼ਾਂ ਦੇਖ ਕੇ ਪਤਾ ਲੱਗ ਗਿਆ, ਤਾਂ ਲੋਕ ਇਹਨਾਂ ਨੂੰ ਚਾਰ ਜਿਮਨੀ ਚੋਣਾਂ ਦੇ ਵਿੱਚ ਰਿਜ਼ਲਟ ਦੱਸ ਦੇਣਗੇ ਕਿ ਤੁਹਾਡੀ ਕਾਰਜਕਾਰੀ, ਤੁਹਾਡੇ ਕੀਤੇ ਕੰਮਾਂ ਦੇ ਕਰਕੇ ਤੁਹਾਨੂੰ ਅਸੀਂ ਕਿੰਨਾ ਕੁ ਪਸੰਦ ਕਰਦੇ ਹਾਂ। ਦੂਜੀ ਗੱਲ, ਤੁਹਾਨੂੰ ਯਾਦ ਹੋਣਾ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਤੁਹਾਡੇ ਕੋਲੇ ਵੋਟਾਂ ਮੰਗਣ ਨਹੀਂ ਆਵਾਂਗੇ, ਜੇ ਕੰਮ ਕੀਤੇ ਹੋਣਗੇ ਤੁਸੀਂ ਤਾਂ ਵੋਟ ਪਾਓਗੇ। ਅੱਜ ਗਿੱਦੜਬਾਹਾ ਦੇ ਅੰਦਰ ਘਰ ਘਰ ਦੇ ਅੰਦਰ MLA ਬਹਾ ਛੱਡਿਆ, ਮੰਤਰੀ ਲਾ ਛੱਡਿਆ, ਮੁੱਖ ਮੰਤਰੀ ਉੱਥੇ ਫਿਰਦਾ, ਪਾਰਟੀ ਦਾ ਕਨਵੀਨਰ ਉੱਥੇ ਫਿਰਦਾ, ਚਾਰ ਚਾਰ ਮੰਤਰੀ ਉੱਥੇ ਫਿਰਦੇ ਆ, ਪੂਰੀ ਸਰਕਾਰ ਉੱਥੇ ਫਿਰਦੀ ਆ। ਕਿਸੇ ਦੇ ਜੇ ਤੁਸੀਂ ਕੰਮ ਕੀਤੇ ਸੀਗੇ ਤਾਂ ਫਿਰ ਭਾਈ ਇੰਨੀ ਸਰਕਾਰ ਨੂੰ ਉੱਥੇ ਲਾਉਣ ਦੀ ਲੋੜ ਕੀ ਸੀ? ਸਾਰੀ ਤੁਸੀਂ ਪ੍ਰਸ਼ਾਸਨ ਉੱਥੇ ਲਾਇਆ ਹੋਇਆ। ਤੁਹਾਡੇ ਮੁਹਾਲੀ ਦੇ ਅੰਦਰ ਕਤਲ ਹੋ ਜਾਂਦਾ, ਦੋ ਨੌਜਵਾਨਾਂ ਦਾ ਉੱਤੇ ਹਮਲਾ ਹੋ ਜਾਂਦਾ, ਇੱਕ ਦੀ ਮੌਤ ਹੋਈ ਆ।
ਅੱਜ ਇੱਕ ਹੁਸ਼ਿਆਰਪੁਰ ਵੀ ਹੋਇਆ।
ਅੱਜ ਹੁਸ਼ਿਆਰਪੁਰ ਤੁਸੀਂ ਦੱਸ ਰਹੇ ਹੋ ਘਟਨਾ ਵਾਪਰੀ ਹੈ। ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਲੈ ਕੇ ਇੰਨੀ ਹੋਇਆ ਪਿਆ। ਲੁਧਿਆਣੇ ਪਿੱਛੇ ਜੇ ਪ੍ਰਿੰਕਲ ਇੱਕ ਬੂਟ ਕਾਰੋਬਾਰੀ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਗਈਆਂ, ਦੁਕਾਨ ਦੇ ਉੱਤੇ ਆ ਕੇ ਚਾਰ ਬੰਦੇ ਆ ਕੇ ਗੋਲੀਆਂ ਮਾਰ ਜਾਂਦੇ ਆ। ਤਾਂ ਪੰਜਾਬ ਤਾਂ ਤਰਾਹ ਤਰਾਹ ਕਰ ਰਿਹਾ ਹੈਗਾ ਤੇ ਸਾਰੀ ਸਰਕਾਰ ਕਿੱਥੇ ਤੁਰੀ ਫਿਰਦੀ ਹੈ?
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਵੀ ਪੰਜਾਬ ਤੋਂ ਖੁਸ਼ਹਾਲ ਦੇਸ਼ ਹੀ ਨਹੀਂ ਹੈ ਕੋਈ।
ਉਹ ਤਾਂ ਕਹਿੰਦੇ ਰੰਗਲਾ ਪੰਜਾਬ ਵੀ ਬਣਾਉਣਾ ਗਾ।
ਬਿਲਕੁਲ।
ਉਹ ਤਾਂ ਕਹਿੰਦੇ ਸੋਨੇ ਦੀ ਚਿੜੀ ਸੀ ਪੰਜਾਬ, ਉਹ ਬਣਾਉਣਾ ਗਾ। 75 ਸਾਲਾਂ ਦਾ ਲੁੱਟਿਆ ਪੰਜਾਬ ਇਹਨਾਂ ਨੇ, ਅਸੀਂ ਪੰਜਾਬ ਨੂੰ ਸੁਖੀ ਕਰਨਾ ਗਾ। ਇਹ ਕਰਜ਼ਾ ਲਾਹੁਣ ਦੀਆਂ ਗੱਲਾਂ ਕਰਦੇ ਸੀ, ਅੱਜ ਕਰਜ਼ਾ ਹੋਰ ਵੱਧ ਗਿਆ।
ਨਹੀਂ, ਕੇਜਰੀਵਾਲ ਸਾਹਿਬ ਦਾ ਤਾਂ ਬਿਆਨ ਇਹ ਹੈ ਕਿ ਇਹ ਕਹਿੰਦੇ ਸੀ ਵੀ ਸਾਡੇ ਕੋਲ ਪੈਸੇ ਨਹੀਂ ਹੈ, ਅਸੀਂ ਤਾਂ ਉਸੇ ਪੈਸੇ ਨਾਲ ਸਰਕਾਰ ਚਲਾ ਰਹੇ ਹਾਂ, ਪਰ ਅਸਲ ਗੱਲ ਤਾਂ ਜਿਹੜੀ ਆ ਉਹ ਕਰਜ਼ਾ ਚੱਕ ਕੇ ਜਿਹੜੀ ਸਰਕਾਰ ਚਲਾਈ ਜਾ ਰਹੀ ਹੈ।
ਤੁਹਾਨੂੰ ਯਾਦ ਹੋਣਾ ਪਿੱਛੇ ਜੇ ਇਹਨਾਂ ਨੇ ਇੱਕ ਕਰਜ਼ਾ ਲਿਆ ਸੀਗਾ ਤੇ ਇਹਨਾਂ ਨੂੰ ਉਹ ਜੁਰਮਾਨਾ ਲੱਗਿਆ ਸੀ, ਇਹਨਾਂ ਨੂੰ ਉਹ ਕਰਜ਼ਾ ਜੁਰਮਾਨੇ ਦੇ ਵਜੋਂ ਭਰਨਾ ਪੈ ਗਿਆ ਸੀਗਾ। ਇਹ ਸਰਕਾਰ ਦੀ ਦਾਦੀ ਆ। ਇਸੇ ਕਰਕੇ ਜਿਹੜੇ ਵਿਰੋਧੀ ਇਹ ਗੱਲ ਕਹਿੰਦੇ ਆ ਕਿ ਇਹਨਾਂ ਨੂੰ ਸਰਕਾਰ ਚਲਾਉਣ ਦਾ ਤਜਰਬਾ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਇਹ ਅੱਜ ਅਫਸਰਸ਼ਾਹੀ ਹਾਵੀ ਹੋ ਚੁੱਕੀ ਆ ਤੁਹਾਡੇ ਉੱਤੇ। ਜਦੋਂ ਅਫਸਰਸ਼ਾਹੀ ਹਾਵੀ ਹੋ ਜੇ, ਤੁਸੀਂ ਇੱਕ ਚੀਜ਼ ਦੇਖੋ, ਅੱਜ ਸਾਡੇ ਪੰਜਾਬ ਦੇ ਅੰਦਰ ਸਾਡੀ ਸਰਕਾਰ ਨੂੰ ਚਲਾਉਣ ਵਾਲੇ ਜਿਹੜੇ ਵੱਡੇ ਅਫਸਰ ਨੇ, ਉਹ ਤਾਂ ਬਾਹਰੀ ਸੂਬਿਆਂ ਤੋਂ ਆ ਕੇ ਲੱਗੇ ਹੋਏ ਨੇ।
ਬਿਲਕੁਲ।
ਸਾਡੇ ਮੀਡੀਆ ਸਲਾਹਕਾਰ ਬਾਹਰਲਾ, ਸਾਡੇ ਵੱਡੇ ADGP ਸਾਡੇ ਬਾਹਰ ਲੱਗੇ ਹੋਏ ਨੇ, DGP ਤੱਕ ਸਾਡੇ ਬਾਹਰ ਦੇ ਨੇ, ਪੰਜਾਬ ਦੇ ਤਾਂ ਹੈ ਹੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਤੇ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਕੀ ਪਤਾ? ਜਦੋਂ DGP ਬਾਹਰ ਦਾ, DGP ਨੇ ਪੰਜਾਬ ਦੇ ਧੀਆਂ ਪੁੱਤਾਂ ਦੇ ਨਾਲ ਕੀ ਲੈਣਾ ਦੇਣਾ?
ਬਿਲਕੁਲ।
ਉਹਨਾਂ ਨੂੰ ਦਰਦ ਪਤਾ ਕਿ ਅਸੀਂ ਕਿਵੇਂ ਸਾਡੇ ਬਜ਼ੁਰਗ, ਸਾਡੇ ਮਾਤਾ ਪਿਤਾ ਖੂਨ ਪਸੀਨਾ ਵਹਾ ਕੇ, ਦਿਹਾੜੀਆਂ ਕਰਕੇ, ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ ਅਗਲਾ ਆਪਦੇ ਧੀ ਪੁੱਤ ਨੂੰ ਪੜ੍ਹਾਉਂਦਾ, ਪੜ੍ਹਾਈ ਲਿਖਾਈ ਕਰਾਉਂਦਾ ਕਿ ਮੇਰਾ ਪੁੱਤ ਪੜ੍ਹ ਲਿਖ ਕੇ ਚੰਗਾ ਅਫਸਰ ਲੱਗੂਗਾ। ਪਰ ਉਹਨੂੰ ਕੀ ਪਤਾ ਹੁੰਦਾ ਕਿ ਮੇਰਾ ਪੁੱਤ ਡਾਂਗਾਂ ਖਾਊਗਾ ਸੜਕਾਂ ਤੇ ਜਾ ਕੇ, ਮੇਰੀ ਧੀ ਦੀ ਇੱਜ਼ਤ ਉੱਥੇ ਰੁਲੂਗੀ, ਚੁੰਨੀ ਲਹੂਗੀ।
ਐਂ ਚੁੱਕ ਕੇ ਕੁੱਟ-ਕੁੱਟ ਕੇ ਉਹਨੂੰ ਬੱਸਾਂ ਦੇ ਵਿੱਚ ਸੁੱਟਿਆ ਜਾਊਗਾ। ਐਂ ਤਾਂ ਯਾਰ ਪਸ਼ੂਆਂ ਨਾਲ ਵੀ ਨਹੀਂ ਕੋਈ ਕਰਦਾ ਜਿਵੇਂ ਪੰਜਾਬ ਦੇ ਅੰਦਰ ਪੰਜਾਬ ਦੇ ਧੀਆਂ ਪੁੱਤਾਂ ਦੇ ਨਾਲ ਕੀਤਾ ਜਾਂਦਾ ਗਾ, ਜਿਨ੍ਹਾਂ ਨੂੰ ਇਸ ਦੇਸ਼ ਦਾ ਭਵਿੱਖ ਮੰਨਦੇ ਆ, ਉਹਨਾਂ ਦੇ ਨਾਲ ਕੀਤਾ ਜਾਂਦਾ।
ਨਾਲੇ ਟੀਚਰ, ਮੈਂ ਤਾਂ ਬੜੀ ਦੇਰ ਦਾ ਇਹ ਚੀਜ਼ ਦੇਖ ਰਿਹਾ, ਟੀਚਰ ਬਹੁਤ ਟਾਈਮ ਤੋਂ ਰੌਲਾ ਪਾ ਰਹੇ ਆ। ਤੁਸੀਂ ਕਹਿ ਰਹੇ ਹੋ 1700 ਨੌਕਰੀਆਂ ਕਾਂਸਟੇਬਲ ਦੀਆਂ ਦੇਤੀਆਂ, ਠੀਕ ਹੈ ਦੇਤੀਆਂ ਹੋਣੀਆਂ, ਪਰ ਟੀਚਰਾਂ ਦਾ ਵੀ ਕੋਈ ਹੱਲ ਮਸਲਾ ਕੱਢਿਆ ਜਾਵੇ ਜਿਹੜੇ ਇੰਨੇ ਇੰਨੇ ਟਾਈਮ ਤੋਂ ਕਦੇ ਕੋਈ ਟੈਂਕੀ ਤੇ ਚੜ੍ਹ ਜਾਂਦਾ, ਕਦੇ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ, ਕਦੇ ਤੁਸੀਂ ਕਿਸੇ ਤੇ ਪਰਚਾ ਦੇ ਦਿੰਦੇ ਹੋ, ਇਹ ਕਦੋਂ ਤੱਕ ਚੱਲੂਗਾ? ਉਹ ਵੀ ਤਾਂ ਆਖਰ ਧੀ ਪੁੱਤ ਨੇ, ਉਹਨਾਂ ਦੇ ਐਗਜ਼ਾਮਸ ਕਲੀਅਰ ਨੇ, ਉਹਨਾਂ ਨੂੰ ਜੌਬ ਦਿੱਤੀ ਜਾਵੇ ਕਿਸੇ ਨਾ ਕਿਸੇ ਤਰੀਕੇ। ਤੁਸੀਂ ਕਹਿੰਦੇ ਹੋ ਵੀ ਅਸੀਂ ਐਜੂਕੇਸ਼ਨ ਸਿਸਟਮ ਨੂੰ ਬਿਹਤਰ ਕਰਤਾ, ਅਸੀਂ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਇਹ ਟੀਚਰਾਂ ਨਾਲ ਇੱਦਾਂ ਦਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਫਿਰ?
ਅਸਲ 'ਚ ਨਾ ਜਗਪ੍ਰੀਤ, ਇਹ ਗੱਲਾਂ ਵਾਲੀ ਸਰਕਾਰ ਆ। ਇਹ ਗੱਲਾਂ ਸੁਣਨ ਨੂੰ ਤਾਂ ਬਹੁਤ ਚੰਗੀਆਂ ਲੱਗਦੀਆਂ, ਪਰ ਇਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਵੀ ਨਹੀਂ ਹੈਗਾ।
ਜੀ।
ਜਿਵੇਂ ਮੁੱਖ ਮੰਤਰੀ ਸਾਹਿਬ ਪਹਿਲਾਂ ਆਪਦੇ ਕਲਾਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਦੇ ਸੀ, ਲੋਕਾਂ ਨੂੰ ਹਸਾਉਂਦੇ ਸੀ ਤੇ ਲੋਕ ਸੁਣਨਾ ਪਸੰਦ ਕਰਦੇ ਸੀ, ਇਸੇ ਕਰਕੇ ਇਕੱਠ ਹੋ ਜਾਂਦਾ ਸੀ। ਅੱਜ ਵੀ ਮੈਨੂੰ ਲੱਗਦਾ ਜੇ ਲੋਕ ਇਹਨਾਂ ਦੀ ਰੈਲੀਆਂ ਦੇ ਵਿੱਚ ਜਾ ਵੜਦੇ ਆ ਤਾਂ ਉਹ ਕਹਿੰਦੇ ਵੀ ਚਲੋ ਯਾਰ ਸਾਡਾ ਮਨੋਰੰਜਨ ਹੋ ਜਾਂਦਾ, ਕਿਉਂਕਿ ਅਸੀਂ ਜਾ ਕੇ ਦੇਖਦੇ ਹਾਂ ਮੁੱਖ ਮੰਤਰੀ ਸਾਹਿਬ ਸਟੇਜਾਂ ਤੋਂ। ਆ ਪਿੱਛੇ ਜੇ ਹੁਣ ਪ੍ਰਚਾਰ ਸੀਗਾ, ਕਰਮਜੀਤ ਅਨਮੋਲ ਨਾਲ ਗਏ ਹੋਏ ਸੀਗੇ ਤੇ ਮੁੱਖ ਮੰਤਰੀ ਤੇ ਕਰਮਜੀਤ ਅਨਮੋਲ ਸਟੇਜ ਤੋਂ ਗਾਣੇ ਗਾ ਰਹੇ ਆ। ਪੰਜਾਬ ਦੇ ਅੰਦਰ ਮਰਡਰ ਹੋ ਰਹੇ ਆ, ਧੀਆਂ ਪੁੱਤਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ ਹੈਗਾ, ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਸ਼ਰੇਆਮ ਡਾਂਗਾਂ ਸੋਟੀਆਂ ਦੇ ਨਾਲ ਕੀਤਾ ਜਾ ਰਿਹਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਸਟੇਜਾਂ ਤੋਂ ਗਾਣੇ ਗਾ ਰਹੇ ਆ। ਫਿਰ ਅਸੀਂ ਇਹਨਾਂ ਤੋਂ ਉਮੀਦ ਕੀ ਕਰ ਸਕਦੇ ਹਾਂ? ਤਾਂ ਇਹਨਾਂ ਤੋਂ ਇਹੀ ਉਮੀਦ ਕੀਤੀ ਜਾ ਸਕਦੀ ਆ, ਜਿਹੜੇ ਹੱਥੀਂ ਅਸੀਂ ਇਹਨਾਂ ਨੂੰ ਲੈ ਕੇ ਆਏ ਸੀ, ਕਹਿੰਦੇ ਹੁੰਦੇ ਆ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਅੱਜ ਉਹ ਦਿਨ ਆ ਗਿਆ, ਅੱਜ ਪੰਜਾਬੀਆਂ ਨੂੰ ਆਪਣੇ ਕੀਤੇ ਤੇ ਪਛਤਾਵਾ ਹੋ ਰਿਹਾ। ਮੈਨੂੰ ਲੱਗਦਾ ਜੋ ਇਹਨਾਂ 2.5 ਸਾਲਾਂ ਦੇ ਅੰਦਰ ਪੰਜਾਬ ਦੇ ਵਿੱਚ ਵਾਪਰ ਗਿਆ, ਇਹ ਪਿਛਲੇ 75 ਸਾਲਾਂ ਦੇ ਵਿੱਚ ਵੀ ਅਜਿਹਾ ਨਹੀਂ ਹੋਇਆ ਹੋਊਗਾ। ਬਹੁਤ ਸਾਰੇ, ਕਿਉਂਕਿ ਆਪਾਂ ਜਦੋਂ ਪਿੰਡਾਂ ਜਾਂਦੇ ਹਾਂ, ਮੈਂ ਹੁਣ ਇਲੈਕਸ਼ਨਾਂ ਦੇ ਵਿੱਚ ਗਿਆ, ਗਿੱਦੜਬਾਹੇ ਵੀ ਜਾ ਕੇ ਆਇਆ, ਮੈਂ ਬਰਨਾਲੇ ਵੀ ਗਿਆ, ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਉੱਥੇ ਲੋਕ ਇਹ ਗੱਲ ਕਹਿੰਦੇ ਸੀ, ਕਹਿੰਦੇ ਇੰਨਾ ਤਾਂ ਅਸੀਂ 75 ਸਾਲਾਂ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕਰਤਾ।
ਜੀ ਜੀ
ਕੈਪਟਨ ਅਮਰਿੰਦਰ ਸਿੰਘ ਨੂੰ ਲੋਕ ਕਹਿੰਦੇ ਸੀ ਮਾੜਾ ਕਹਿੰਦੇ ਰਹੇ ਕਿ ਮਹਿਲ 'ਚ ਨਿਕਲਿਆ, ਪਰ ਘੱਟੋ ਘੱਟ ਅਸੀਂ ਉਦੋਂ ਵੀ ਆਹ ਹਾਲਾਤ ਨਹੀਂ ਦੇਖੇਗੇ ਜੋ ਅੱਜ ਹੋਏ ਪਏ ਆ।
ਬਿਲਕੁਲ
ਗੈਂਗਸਟਰ ਸ਼ਰੇਆਮ ਘੁੰਮਦੇ ਫਿਰਦੇ ਆ ਪੰਜਾਬ ਦੇ ਅੰਦਰ। ਸੁਖਜਿੰਦਰ ਰੰਧਾਵਾ ਨੇ ਪਿੱਛੇ ਜੇ ਬਿਆਨ ਵੀ ਦਿੱਤਾ, ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਸ਼ਾਮ ਨੂੰ ਗੈਂਗਸਟਰ ਗੱਡੀਆਂ ਦੇ ਵਿੱਚ ਘੁੰਮ ਰਹੇ ਆ, ਲੋਕਾਂ ਨੂੰ ਧਮਕਾਇਆ ਜਾ ਰਿਹਾ ਹੈਗਾ।
ਬਿਲਕੁਲ
ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਨੇ ਤੇ ਜੋ ਸਥਿਤੀ ਅੱਜ ਗਿੱਦੜਬਾਹਾ ਦੇ ਅੰਦਰ ਵਾਪਰੀ, ਬਹੁਤ ਮੰਦਭਾਗੀ ਘਟਨਾ ਗੀ।
ਜੀ।
ਅਸੀਂ ਇੱਕ ਪਾਸੇ ਕਹਿੰਦੇ ਆ ਅਸੀਂ ਆਮ ਘਰਾਂ ਦੇ ਪੁੱਤ ਹਾਂ, ਅਸੀਂ ਆਮ ਘਰਾਂ ਦੇ ਪੁੱਤਾਂ ਦੇ ਲਈ ਕੰਮ ਕਰਦੇ ਹਾਂ, ਸੋਚਦੇ ਹਾਂ। ਅਸੀਂ ਕਹਿੰਦੇ ਹਾਂ, ਮੁੱਖ ਮੰਤਰੀ ਸਾਹਿਬ ਹਮੇਸ਼ਾ ਵਾਰ-ਵਾਰ ਇਹ ਜ਼ਿਕਰ ਕਰਦੇ ਆ ਕਿ ਮੈਂ ਇੱਕ ਆਮ ਘਰ ਦਾ ਮੁੰਡਾ, ਮੇਰੇ ਪਿਤਾ ਮਾਸਟਰ ਸੀ ਤੇ ਮੈਨੂੰ ਇਹਨਾਂ ਅਧਿਆਪਕਾਂ ਦਾ ਦਰਦ ਪਤਾ। ਪਰ ਅੱਜ ਮੁੱਖ ਮੰਤਰੀ ਸਾਹਿਬ, ਮੈਨੂੰ ਲੱਗਦਾ ਸ਼ਾਇਦ ਤੁਹਾਡੇ ਪਿਤਾ ਨੂੰ ਵੀ ਦੁੱਖ ਲੱਗ ਰਿਹਾ ਹੋਣਾ ਕਿ ਯਾਰ ਜਿਸ ਪ੍ਰੋਫੈਸ਼ਨ ਦੇ ਵਿੱਚੋਂ ਮੈਂ ਸੀਗਾ, ਮੇਰੇ ਪ੍ਰੋਫੈਸ਼ਨ ਦੇ ਹੀ ਕਿੱਤੇ ਦੇ ਧੀਆਂ ਪੁੱਤ ਆਏ ਸੀ ਆਪਣੇ ਹੱਕ ਲੈਣ ਦੇ ਲਈ, ਇੱਕ ਉਮੀਦ ਲੈ ਕੇ ਆਏ ਸੀ, ਪਰ ਉਹਨਾਂ ਨੂੰ ਮਿਲਿਆ ਕੀ?
ਕੁੱਟ।
ਡਾਂਗਾਂ, ਸੋਟੀਆਂ। ਤਾਂ ਉਹ ਆਪਦੇ ਬੱਚਿਆਂ ਨੂੰ ਕੀ ਕਹਿਣਗੇ ਜਾ ਕੇ?